ਦੇਖੋ ਸਭ ਤੋਂ ਪਹਿਲਾਂ ਤੇ ਸਤਿਗੁਰਾਂ ਦਾ ਕੋਟਾਣ ਕੋਟ ਸ਼ੁਕਰ ਹੈ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਧੰਨ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਜੀ ਦਾ ਜਿਨ੍ਹਾਂ ਨੇ ਰਹਿਮਤ ਕੀਤੀ ਹੈ ਬਖਸ਼ਿਸ਼ ਕੀਤੀ ਹੈ ਤੇ ਸਿੰਘ ਸਹਿਬਾਨ ਨੇ ਦਾਸ ਦੀ ਜੋ ਸਦਾਈ ਕੀਤੀ ਹੈ ਉਹ ਸਦਾਈ ਵਾਸਤੇ ਜੋ ਤਨਖਾਹ ਲਈ ਸੀ ਉਹ ਗੁਰਮਤ ਅਨਸਾਰ ਪੂਰੀ ਕਰਨ ਤੋਂ ਬਾਅਦ ਉਸ ਹੁਕਮ ਦੀ ਪੂਰਤੀ ਤੋਂ ਬਾਅਦ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਹੁਕਮ ਸੀ ਕਿ ਕੜਾ ਪ੍ਰਸ਼ਾਦੀ ਦੇਖ ਕਰਾਉਣਾ ਤੇ ਗੋਲਪ ਦੇ ਵਿੱਚ ਮਾਇਆ ਭੇਟ ਕਰਨਾ ਤੇ ਉਪਰੰਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾ ਭੁਗਤਣ ਦੀ ਤੇ ਖਿਮਾ ਚਾਤਨਾ ਦੀ ਅਰਦਾਸ ਕਰਾਉਣਾ ਉਹ ਸਭ ਕੁਝ ਸਤਗੁਰਾਂ ਦੇ ਹੁਕਮ ਦੇ ਅੰਦਰ ਅੱਜ ਪੂਰਾ ਹੋਇਆ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਾਸ ਨੂੰ ਜੋ ਪਹਿਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਜਿਨ੍ਹਾਂ ਨੇ ਅਰਦਾਸ ਕੀਤੀ ਸੀ ਉਹਨਾਂ ਵੱਲੋਂ ਲਿਖਤੀ ਤੌਰ ਤੇ ਤੇ ਫਿਰ ਸਕਤਰ ਸ੍ਰੀ ਅਕਾਲ ਤਖਸਾਲ ਵੱਲੋਂ ਦਾਸ ਨੂੰ ਜੋ ਪੱਤਰ ਦਿੱਤਾ ਗਿਆ ਹੈ ਜਿਸ ਚ ਪੂਰਨ ਰੂਪ ਚ ਪਿਛਲੀਆਂ ਜੋ ਭੁੱਲਾਂ ਹੋਈਆਂ ਨੇ ਉਹਨਾਂ ਦੇ ਖਿਮਾ ਚਾਤਨਾ ਦਿੱਤੀ ਗਈ ਹੈ ਉਸ ਸੰਬੰਧੀ ਜਿਹੜਾ ਹੈ ਅਰਦਾਸ ਨੂੰ ਪੱਤਰ ਹਾਸਲ ਹੋਇਆ ਔਰ ਸਤਿਗੁਰਾਂ ਦੇ ਹਜ਼ੂਰ ਇਹੀ ਅਰਦਾਸ ਬੇਨਤੀ ਕਰ ਸਤਿਗੁਰੂ ਆਉਣ ਵਾਲੀ ਜ਼ਿੰਦਗੀ ਵਿੱਚ ਹਮੇਸ਼ਾ ਹੀ ਗੁਰਮਤਿ ਅਨਸਾਰ ਜ਼ਿੰਦਗੀ ਬਤੀਤ ਕਰਨ ਦਾ ਬਲ ਉੱਦਮ ਸ਼ਕਤੀ ਬਖਸ਼ਿਸ਼ ਕਰੇ